ਸੋ ਅੱਜ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ mic ਕਿੰਨੇ ਤੇ ਕਿਹੜੇ ਲੈਣੇ। ਸੋ ਜੋ ਤਾਂ ਮੇਰੇ ਵੀਰ ਨਵੇਂ, ਜੋ ਹਜੇ ਵੀਡੀਓ ਬਣਾਉਣ ਲੱਗੇ, ਜਿਵੇਂ ਮੈਂ ਅਜੇ ਸ਼ੁਰੂ ਹੀ ਕੀਤਾ ਕੰਮ, ਤਾਂ ਮੈਂ ਤਕਰੀਬਨ ਤਿੰਨ ਸੌ ਰੁਪਏ ਵਾਲਾ ਇੱਕ mic, single mic order ਕੀਤਾ ਸੀ, ਜੋ ਅੱਜ ਚੌਦਾਂ ਤਰੀਕ ਨੂੰ ਆਪਣੇ ਕੋਲੇ ਡਿਲੀਵਰ ਹੋਇਆ। ਆਪਣੇ ਕੋਲੇ ਬਾਕਸ ਪਹੁੰਚ ਚੁੱਕਿਆ ਤੇ ਆਪਾਂ ਕਰਦੇ ਹਾਂ ਆਰਡਰ। ਹਜੇ ਆਪਣੇ ਕੋਲੇ ਸਟੈਂਡ ਹੈ ਨਹੀਂ, ਸੋ ਥੋੜ੍ਹੀ ਜਿਹੀ ਦਿੱਕਤ ਆਉਂਦੀ ਆ। ਆਪਾਂ ਸਟੈਂਡ ਵੀ ਆਰਡਰ ਕੀਤਾ, ਉਸ ਦੀ ਵੀਡੀਓ ਜਲਦ ਹੀ ਲੈ ਕੇ ਆਵਾਂਗੇ। ਸੋ ਇਹਨਾਂ ਦਾ ਨਾਮ ਹੈ ਜੀ K eight, Chinese item ਹੈ ਜੀ, ਚਾਈਨੀਜ਼ mic ਹੈ, ਪਰ ਇਹਨਾਂ ਦੀ ਕੁਆਲਿਟੀ ਮੈਨੂੰ ਬਹੁਤ ਵਧੀਆ ਲੱਗੀ। ਸੋ ਪਹਿਲਾਂ ਮੈਂ ਵਰਤੇ ਸੀ K nine, ਉਹ ਮੇਰੇ ਕੋਲੇ ਟੁੱਟ ਗਏ, ਡਿੱਗ ਗਏ, ਡਿੱਗਣ ਕਰਕੇ ਉਹ ਟੁੱਟ ਗਏ ਤੇ ਉਹ ਲੋਟ ਨਹੀਂ ਹੋਏ, ਇਸੇ ਲਈ ਮੈਂ K eight order ਕਰਤੇ। ਸੋ ਇਹ ਇੱਕ ਤਾਂ ਮੈਨੂੰ ਉਹਨਾਂ ਨਾਲੋਂ ਸਸਤੇ ਪੈ ਗਏ ਤੇ ਇੱਕ ਇਹਨਾਂ ਦੀ ਕੁਆਲਿਟੀ ਉਹਨਾਂ ਨਾਲੋਂ ਵਧੀਆ ਚ। ਸੋ ਇਸ ਤਰ੍ਹਾਂ ਦਾ ਬਾਕਸ ਆਉਂਦਾ ਜੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਇੱਕ ਜੋ ਇਹਦੇ ਨਾਲ ਆਉਂਦਾ ਸਿਸਟਮ, ਉਹ ਫੋਨ ਦੇ ਸੀ ਟਾਈਪ ਜਾਂ ਜੋ ਵੀ ਤੁਹਾਡੀ ਲੀਡ ਆ ਉਹਦੇ ਚ ਲੱਗ ਜੇਗਾ ਤੇ ਇਸ ਨਾਲ mic attach ਹੋ ਜਾਣਗੇ। ਸੋ ਆਪਾਂ ਕਰ ਲਏ ਜੀ ਓਪਨ। ਇਹਦੇ ਵਿੱਚ ਇੱਕ mic, ਇੱਕ ਉਹ ਸਿਸਟਮ ਜੋ ਅਟੈਚ ਕਰਨ ਵਾਲਾ ਤੇ ਲੀਡ ਇੱਕ ਆਪਣੇ ਆਈਫੋਨ ਦੀ ਜੋ ਹੁੰਦੀ ਹੈ ਲੀਡ ਲਾਉਣ ਵਾਸਤੇ, ਉਹ ਜੈਕ ਆਉਂਦਾ ਜੀ ਨਾਲ। ਸੋ ਤੁਸੀਂ ਦੇਖ ਸਕਦੇ ਹੋ ਵੀਰ। ਸੋ ਇਹ ਆਪਾਂ ਨੂੰ ਸਿਸਟਮ ਮਿਲਦਾ ਸਾਰਾ, ਜੋ ਮੈਨੂੰ ਦੋ ਸੌ ਤਿਰਾਸੀ ਰੁਪਏ ਦਾ ਉਹ ਤੇ ਤੀਹ ਮੇਰੇ ਨਾਲ ਟੋਕਨ ਲੱਗੇ। ਫਲਿੱਪਕਾਰਟ ਤੋਂ ਮੈਂ ਆਰਡਰ ਕੀਤਾ ਸੀ, ਉਸ ਦੀ ਪਿਕ ਮੈਂ ਪਹਿਲਾਂ ਵਿੱਚ ਲਾ ਚੁੱਕਿਆ ਜੀ। ਇਹ ਫੋਨ ਨਾਲ ਅਟੈਚ ਕਰਨੇ ਬਹੁਤ ਜ਼ਿਆਦਾ ਸੌਖੇ ਤੇ ਸਰਲ ਹੈ ਜੀ। ਸੋ ਇਸ ਨੂੰ ਕੋਈ ਵੀ ਫੋਨ ਦੇ ਨਾਲ ਅਟੈਚ ਕਰ ਸਕਦਾ। ਸੋ ਇਸ ਦੇ ਵਿੱਚ ਸੀ ਟਾਈਪ ਇੱਕ ਇਹਨਾਂ ਨੂੰ ਚਾਰਜ, ਯਾਨੀ ਕਿ mic ਨੂੰ, ਇਕੱਲੇ mic ਨੂੰ ਚਾਰਜ ਕਰਨ ਵਾਲੀ ਲੀਡ ਹੈ ਜੀ। ਸੋ ਠੀਕ ਹੈ, ਕੁਆਲਿਟੀ ਲੀਡ ਦੀ ਇੰਨੀ ਵਧੀਆ ਕੁਆਲਿਟੀ ਨਹੀਂ, ਪਰ mic ਦੀ ਕੁਆਲਿਟੀ ਬਿਲਕੁਲ ਵਧੀਆ ਲੱਗੀ ਪਹਿਲਾਂ ਵਾਲੇ mic ਦੇ ਮੁਕਾਬਲੇ। ਸੋ ਬਾਹਲੇ ਮਹਿੰਗੇ mic order ਕਰਨ ਨਾਲੋਂ ਆਪਦਾ ਕੰਮ ਚਲਾਉਣ ਵਾਸਤੇ ਸਸਤੇ mic ਲੈ ਸਕਦੇ ਹੋ ਜੀ ਤੁਸੀਂ। ਵੀਡੀਓ ਵਧੀਆ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।